ਸੋਨੂ ਬੇਕਰਸ ਤੋਂ ਮਿਲਿਆ ਕੇਕ ਖਾਣ ਤੋਂ ਬਾਅਦ ਇੱਕ ਬੱਚੇ ਦੀ ਤਬੀਅਤ ਕਾਫੀ ਜ਼ਿਆਦਾ ਵਿਗੜ ਗਈ। ਦੱਸ ਦਈਏ ਕਿ ਇੱਕ ਵਿਅਕਤੀ ਨੇ ਆਪਣੇ ਬੱਚਿਆਂ ਦੇ ਜਨਮ ਦਿਨ ਦੇ ਮੌਕੇ ਤੇ ਇੱਥੋਂ ਦੀ ਕੇਕ ਖਰੀਦਿਆ ਸੀ, ਪਰ ਜਿਵੇਂ ਹੀ ਕੇਕ ਕੱਟ ਕੇ ਬੱਚਿਆਂ ਨੇ ਤੇ ਪਰਿਵਾਰਕ ਮੈਂਬਰਾਂ ਨੇ ਖਾਇਆ ਤਾਂ ਇੱਕ ਬੱਚੇ ਦੀ ਹਾਲਤ ਕਾਫੀ ਜ਼ਿਆਦਾ ਵਿਗੜ ਗਈ। ਜਿਸ ਵੇਲੇ ਕੇਕ ਚੈੱਕ ਕੀਤਾ ਗਿਆ ਤਾਂ ਕੇਕ ਪੂਰੇ ਤਰੀਕੇ ਦੇ ਨਾਲ ਖਰਾਬ ਹੋ ਚੁੱਕਿਆ ਸੀ। ਇਸ ਦੇ ਨਾਲ ਹੀ ਉਸ ਦੇ ਵਿੱਚੋਂ ਬਦਬੂ ਵੀ ਆ ਰਹੀ ਸੀ, ਜਿਸ ਤੋਂ ਬਾਅਦ ਕੇਕ ਲਿਜਾਣ ਵਾਲਾ ਗਾਹਕ ਦੁਕਾਨ ਤੇ ਕੇਕ ਲੈ ਕੇ ਪਹੁੰਚਿਆ। ਇਸ ਦੀ ਸ਼ਿਕਾਇਤ ਬੇਕਰੀ ਦੇ ਮਾਲਕ ਨੂੰ ਕੀਤੀ ਗਈ। ਹਾਲਾਂਕਿ ਬੇਕਰੀ ਮਾਲਕ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਪੱਲਾ ਝਾੜਨ ਦੇ ਲਈ ਕਾਫੀ ਗੱਲਾਂ ਜਿਹੜੀਆਂ ਨੇ ਕੀਤੀਆਂ ਗਈਆਂ, ਪਰ ਕੁੱਲ ਮਿਲਾ ਕੇ ਦੇਖ ਸਕਦੇ ਕਿ ਪਟਿਆਲਾ ਸ਼ਹਿਰ ਤੋਂ ਬੇਕਰੀਆਂ ਤੋਂ ਲਗਾਤਾਰ ਹੀ ਅਜਿਹੇ ਮਾਮਲੇ ਜਿਹੜੇ ਨੇ ਸਾਹਮਣੇ ਆ ਰਹੇ ਨੇ, ਜਿਸ ਨੂੰ ਲੈ ਕੇ ਲੋਕਾਂ ਦੇ ਮਨਾਂ ਵਿੱਚ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਰੋਸ ਦੇਖਣ ਨੂੰ ਮਿਲ ਰਿਹਾ। ਤੇ ਇੱਕ ਹੋਰ ਅਜਿਹਾ ਹੀ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਸੋਨੂ ਬੇਕਰਸ ਨਾਂ ਦੇ ਬੇਕਰਸ ਤੋਂ ਕੇਕ ਖਰੀਦਣ ਦੇ ਮਗਰੋਂ ਬੱਚੇ ਦੀ ਹਾਲਤ ਜਿਹੜੀ ਹੈ ਕਾਫੀ ਜ਼ਿਆਦਾ ਵਿਗੜ ਗਈ।
Jan Hetaishi, TRP नहीं, भरोसा आपका।
ਕੁਲਦੀਪ ਸਿੰਘ।
ਇਹ ਮਾਮਲਾ ਕੀ ਹੈ ਜੀ, ਜਿਹੜਾ ਕੇਕ ਵਿੱਚੋਂ ਸਮਾਨ ਨਿਕਲ ਰਿਹਾ, ਮਾਮਲਾ ਕੀ ਹੈ ਜੀ?
ਮਾਮਲਾ ਵੀਰ ਜੀ ਹੈ ਕੁਛ ਵੀ ਨਹੀਂ, ਇਸ਼ੂ ਬਣਾਇਆ ਗਿਆ। ਕੇਕ ਕਸਟਮਰ ਲੈ ਕੇ ਗਏ ਹੈ, ਬਸ ਟੈਂਪਰੇਚਰ ਮੇਨਟੇਨੈਂਸ ਦਾ ਥੋੜਾ ਗਰਮੀ ਕਰਕੇ ਮੇਨਟੇਨ ਕਰਨਾ ਪੈਂਦਾ। ਕਸਟਮਰ ਤੋਂ ਪ੍ਰੋਪਰ ਨਹੀਂ ਮੇਨਟੇਨ ਹੋਇਆ ਹੋਣਾ ਤੇ ਕੇਕ ਦੇ ਵਿੱਚ ਫਾਲਟ ਨਹੀਂ ਹੈ। ਉੱਪਰ ਜਿਹੜੀ ਵਿਪਡ ਕਰੀਮ ਹੁੰਦੀ ਹੈ, ਉਹ ਹੁੰਦੀ ਹੈ ਸਿੰਥੈਟਿਕ ਕਰੀਮ ਹੁੰਦੀ ਹੈ, ਵੀ ਉਸ ਨੂੰ ਬੀਟ ਕਰਨਾ ਪੈਂਦਾ ਹੈ, ਪ੍ਰੋਪਰ ਉਹ ਨੈਚੁਰਲ ਕਰੀਮ ਨਹੀਂ ਹੁੰਦੀ ਹੈ। ਤੇ ਉਹ ਹਲਕੀ ਜਿਹੀ ਖਟਾਸ ਦਾ ਟੌਪਿਕ ਕਸਟਮਰ ਚੱਕ ਰਿਹਾ ਸੀਗਾ, ਜਦ ਕਿ ਉਹ ਇਸ਼ੂ ਅਸੀਂ ਰਿਸੋਲਵ ਵੀ ਕਰਤਾ, ਕਸਟਮਰ ਨੂੰ ਰਿਫੰਡ ਵੀ ਦੇਤਾ, ਕੇਕ ਦੇ ਬਦਲੇ ਕੇਕ ਉਹਨੂੰ ਚੈੱਕ ਕਰਾ ਕੇ ਦਿੱਤਾ ਹੈ। ਕੇਕ ਫਰੈਸ਼ ਸੀਗਾ, ਕੇਕ ਨੂੰ ਕੋਈ ਉਹ ਨਹੀਂ ਸੀਗਾ ਵੀ ਆਪਾਂ ਕੀ ਕੇਕ ਪੁਰਾਣਾ ਦਿੱਤਾ ਹੈ। ਮੇਨ ਇਸ਼ੂ ਬਸ ਉਹਨਾਂ ਨੇ ਬਣਾ ਲਿਆ ਵੀ ਵਾਇਰਲ ਹੋਣ ਦਾ।
ਜਿਹੜਾ ਕੇਕ ਅਸੀਂ ਲੈ ਕੇ ਆਏ ਸੀ ਵੀਡੀਓ ਵਿੱਚ,
ਕਿਤਨੇ ਵਜੇ ਲੈ ਕੇ ਗਿਆ ਸੀ ਕੇਕ?
ਕੇਕ ਸ਼ਾਮ ਨੂੰ ਗਿਆ ਵੀਰ ਜੀ, ਟਾਈਮਿੰਗ।
ਤੁਹਾਡੇ ਕੋਲ ਕਿੰਨੇ ਵਜੇ ਜਾਣਕਾਰੀ ਹੈ ਕਿ ਕੇਕ ਖਰਾਬ ਹੈ?
ਮੇਰੇ ਕੋਲ ਆਏ ਰਾਤੀ 9:30 ਵਜੇ, 9:30 ਤੋਂ ਬਾਅਦ।
ਸਾਡੇ ਨੂੰ ਉਸ ਤੋਂ ਬਾਅਦ ਤੁਸੀਂ ਕੀ ਕੀਤਾ? ਉਹਨੂੰ ਰਿਪਲੇਸ ਕਰਕੇ ਦਿੱਤਾ ਉਹਨੂੰ?
ਰਿਪਲੇਸ ਕਰਕੇ ਦੇਤਾ ਜੀ ਉਹਨਾਂ ਨੂੰ।
ਜਿਹੜਾ ਵੀਡੀਓ ਦੇ ਵਿੱਚ ਦਿਖ ਰਿਹਾ ਕੇਕ ਰਿਪਲੇਸ ਕਰਨ ਆਇਆ ਸੀ, ਉਹ ਕਹਿੰਦਾ ਤੁਸੀਂ ਖਾ ਕੇ ਚੈੱਕ ਕਰੋ। ਤੁਸੀਂ ਉਹਨੂੰ ਕਹਿੰਦੇ ਵੀ ਖਾ ਕੇ ਚੈੱਕ ਕਰੋ, ਤੁਸੀਂ ਬਾਈਟ ਕਰਨ ਲੱਗੇ, ਤੁਸੀਂ ਵੀਡੀਓ ਖੁਦ ਦੇਖ ਰਿਹਾ ਵੀ ਉਹ ਖਰਾਬ ਆ। ਤੁਸੀਂ ਵੀਡੀਓ ਖੁਦ ਮੰਨਿਆ ਵੀ ਖਰਾਬ ਆ।
ਖਰਾਬ ਨਹੀਂ।
ਤੁਸੀਂ ਮੰਨਦੇ ਹੋ ਕਿ ਕੇਕ ਖਰਾਬ ਹੈ?
ਕੇਕ ਵੀਰ ਜੀ, ਬ੍ਰੈਡ ਜਿਹੜੀ ਸੀਗੀ ਕੇਕ ਦੀ, ਬ੍ਰੈਡ ਵੀ ਓਕੇ ਸੀਗੀ, ਸਿਰਫ ਉਹ ਕਰੀਮ ਜਿਹੜੀ ਹੁੰਦੀ, ਕਰੀਮ ਉੱਤੋਂ ਦੀ ਵਿਪਡ ਕਰੀਮ ਜਿਹੜੀ ਹੁੰਦੀ ਹੈ ਨਾ, ਉਹ ਥੋੜੀ ਸਿੰਥੈਟਿਕ ਬੀਟ ਕਰਕੇ ਕਰਨੀ ਹੁੰਦੀ ਹੈ।
ਕਰੀਮ ਖਰਾਬ ਸੀ।
ਹੋ ਸਕ ਵੀ
ਕਿਤੇ ਨਾ ਕਿਤੇ ਕੇਕ ਦੀ ਕਰੀਮ ਨਾਲ ਕੇਕ ਖਰਾਬ ਸੀ।
ਖਰਾਬ ਨਹੀਂ, ਮੈਂ ਕਹਿ ਰਿਹਾ ਵੀਰ ਜੀ, ਖਰਾਬ ਨਹੀਂ, ਮੇਨ ਗਰਮੀ ਕਰਕੇ ਕਰੀਮ ਕਰੀਮ ਖਟਾਸ ਅੰਦਰ, ਅਸਲ 'ਚ ਫਰੂਟ ਦਾ ਟੌਪਿਕ ਹੁੰਦਾ ਹੈ।
ਨਹੀਂ, ਕਰੀਮ ਖੱਟਾ ਬਣਾ।
ਕੇਕ ਦੇ ਅੰਦਰ ਫਰੂਟ ਪਏ ਹੁੰਦੇ ਨੇ, ਫਰੂਟ ਆਪਣਾ ਉਹ ਨਾਲ ਪਾਣੀ ਛੱਡ ਦਿੰਦੇ ਨੇ ਫਰੂਟ ਆਪਣਾ ਗਰਮੀ ਦੇ ਕਰਕੇ, ਉਹ ਕਰੀਮ ਦੇ ਵਿੱਚ ਖਟਾਸ ਹਲਕੀ ਜਿਹੀ ਦੇ ਦਿੰਦੇ ਨੇ।
ਕਸਟਮਰ ਪਹਿਲਾਂ ਵੀ ਆਉਂਦਾ ਸੀ ਤੁਹਾਡੇ ਕੋਲ?
ਕਸਟਮਰ ਮੇਰਾ ਘੱਟੋ ਘੱਟ 4-5 ਸਾਲ ਪੁਰਾਣਾ ਜੀ।
ਫਿਰ ਵੀਡੀਓ ਵਾਇਰਲ ਕੀਤੀ ਹੈ ਉਹਨੇ?
ਬਸ ਮੈਂ ਉਹੀ ਕਹਿ ਰਿਹਾ, ਕਈ ਵਾਰੀ ਪਤਾ ਨਹੀਂ ਅਗਲੇ ਦੇ ਕੀ ਦਿਮਾਗ 'ਚ ਆਈ, ਕੀ ਨਹੀਂ ਆਈ। ਅਗਲੇ ਨਾਲ
ਨਹੀਂ, ਜਿੱਦਾਂ ਤੁਸੀਂ ਕਹਿ ਰਹੇ ਹੋ ਅਸੀਂ ਰਿਪਲੇਸ ਵੀ ਕਰ ਦਿੱਤਾ, ਰਿਫੰਡ ਕਰ।
ਪੂਰਾ ਰਿਸੋਲਵ ਵੀ ਕਰਤਾ ਅਗਲੇ ਨੂੰ ਵੀ। ਆਪਾਂ ਨੇ ਅਗਲੇ ਨਾਲ ਕੋਈ ਉਹੋ ਜਿਹੀ ਟੌਪਿਕ ਵੀ ਨਹੀਂ ਗੱਲ ਛੇੜੀ ਵੀ ਮੈਂ ਨਹੀਂ ਦਿੰਦਾ ਜਾਂ ਮੈਂ ਨਹੀਂ ਕੀਤਾ, ਉਹ ਨਹੀਂ। ਗਏ ਨੂੰ ਲੈ ਕੇ ਨੂੰ ਵੀ ਕਾਫੀ ਦੇਰ ਹੋ ਗਈ ਗਏ ਨੂੰ। ਉਸ ਤੋਂ ਬਾਅਦ ਸਾਡੇ ਆਉਂਦੇ ਨੇ, ਅਸੀਂ ਨਾਲ ਦੇ ਨਾਲ ਫਰਿੱਜ ਦੇ ਵਿੱਚ ਲਗਾਉਣਾ ਹੀ।
ਕੋਈ ਦੁਕਾਨ ਨਾਲ ਬੰਦ ਕਸਟਮਰ ਨਾਲ ਕੋਈ ਲਾਗ ਸੀ, ਕੋਈ ਅਗਰ ਕੋਈ ਗੱਲਬਾਤ ਹੋਈ ਸੀ ਜੋ ਤੁਹਾਡੀ ਦੁਕਾਨ ਬਦਨਾਮ ਕਰਨਾ ਜੇ ਸੋਸ਼ਲ ਮੀਡੀਆ?
ਹੁਣ ਦੇਖੋ ਜੀ ਵੀਰ ਜੀ, ਮੇਰੇ ਹੋ ਸਕਦਾ ਅਗਲੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ, ਹੁਣ ਆਪਾਂ ਉਸ ਟੌਪਿਕ ਤੇ ਕਹਿ।
ਤੁਸੀਂ ਗੱਲ ਕੀਤੀ ਉਸ ਬੰਦੇ ਨਾਲ?
ਮੈਂ ਜਾ ਕੇ ਆਇਆ ਜੀ, ਪਰਸਨਲ ਜਾ ਕੇ ਆਇਆ ਉਹਨਾਂ ਕੋਲ।
ਕੀ ਕਹਿ ਕੇ ਆਏ ਉਹਨੂੰ?
ਮੈਂ ਉਹਨਾਂ ਨੂੰ ਇਹੀ ਕਿਹਾ, ਮੈਂ ਵੀਰ ਜੀ ਵੀ ਕੋਈ ਤੁਹਾਨੂੰ ਸ਼ੰਕਾ ਹੈ ਜਾਂ ਕੋਈ ਸੀਗੀ, ਮੈਨੂੰ ਉੱਥੇ ਸੋਲਵ ਕਰਦੇ ਤੁਸੀਂ। ਤੁਹਾਡੀ ਤਾਂ ਆਪਾਂ ਨੇ ਕਹਿਣ ਦੇ ਉੱਤੇ ਆਪਾਂ ਨੇ ਨਾਲ ਦੀ ਨਾਲ ਤੁਹਾਨੂੰ ਕੇਕ ਵੀ ਰਿਫੰਡ ਕਰਤਾ ਵੀ ਆਪਾਂ ਨੇ ਉਹ ਟੌਪਿਕ ਪਾਇਆ ਹੀ ਨਹੀਂ ਕਿ ਵੀ ਅਸੀਂ ਰਿਫੰਡ ਨਹੀਂ ਦਿੰਦੇ ਤੁਹਾਨੂੰ ਜਾਂ ਸਮਥਿੰਗ ਜੋ ਵੀ ਹੈ।
ਬੰਦਾ ਮੰਨਿਆ ਕਿ ਮੈਂ ਵੀਡੀਓ ਵਾਇਰਲ ਕੀਤੀ ਹੈ?
ਹਾਂਜੀ, ਤੇ
ਠੀਕ ਹੈ ਭਾਈ।
ਜਿਹੜਾ ਕੇਕ ਹੁੰਦਾ, ਇਹਦੇ ਟਾਈਮਿੰਗ ਕੀ ਹੁੰਦੀ ਹੈ, ਕਿੰਨੇ ਦੇਰ ਰੱਖ ਸਕਦੇ ਹੋ ਕੇਕ ਨੂੰ?
ਕੇਕ ਵੀਰ ਜੀ 2 ਦਿਨ ਨਹੀਂ ਖਰਾਬ ਹੁੰਦਾ, ਬਟ ਉਸਨੂੰ ਮੇਨਟੇਨ ਕਰਨਾ ਪੈਂਦਾ ਵੀ ਫ੍ਰੀਜ਼ਰ ਦੇ ਵਿੱਚ ਟੈਂਪਰੇਚਰ ਸਹੀ ਪਿਆ ਰਵੇ। ਫਰੈਸ਼ ਬਣਨੇ ਹੁੰਦੇ ਨੇ, ਇਹ ਵੀ ਨਹੀਂ ਕਿ ਆਪਾਂ ਨੇ ਕੋਈ ਬਣਾ ਕੇ ਆਪਾਂ ਨੇ ਸਟਾਕ ਅੰਦਰ ਓਵਰ ਲਾਇਆ ਹੁੰਦਾ ਹੈ। ਜਿੰਨੀ ਲੋੜ ਹੁੰਦੀ ਹੈ ਅਸੀਂ ਤਾਂ ਆਰਡਰ।
ਤੁਸੀਂ ਆਪ ਬਣਾਉਂਦੇ ਹੋ ਕੇਕ ਕਿ ਬਾਹਰੋਂ ਮੰਗਾਉਂਦੇ ਹੋ?
ਹਾਂਜੀ।
ਕੇਕ ਆਪ ਬਣਾਉਂਦੇ ਹੋ, ਬਾਹਰੋਂ ਮੰਗਾਉਂਦੇ ਹੋ?
ਆਰਡਰ ਤੇ ਬਣਦੇ ਆ ਜੀ, ਬਾਹਰੋਂ ਆਉਂਦੇ ਨੇ, ਆਰਡਰ ਤੇ ਬਣਦੇ ਨੇ ਆਪਣੇ।